ਸਾਡਾ ਨਾਲ ਪੂਰਾ ਸਹਿਯੋਗ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਿਕੰਦਰ ਸਿੰਘ ਨੇ ਆਪਣੇ ਵਿਚਾਰ ਰੱਖੇ ਨੇ ਤੇ ਅਗਲੇ ਬੁਲਾਰੇ ਜਸਪਾਲ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਨੂੰ ਬੇਨਤੀ ਹੈ ਵੀ ਆਪਣੀ ਦੋ ਮਿੰਟ ਚ ਰਾਏ ਦੇ ਜਾਣ।
ਭਰਾਓ, ਸਾਰਾ ਪਿੰਡ ਪੱਤਲ ਸਾਹਿਬ ਜੋ ਇਹਨਾਂ ਦੀ ਮਰਜ਼ੀ ਆ, ਇਹਨਾਂ ਆਪਦੇ ਮਰਜ਼ੀ ਨਾਲ ਫੈਸਲਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਬੁਲਾਰੇ ਨੂੰ ਬੇਨਤੀ ਕਰੂੰਗਾ ਵੀ ਜੇ ਆਪਾਂ ਇਹੋ ਹੀ ਗੱਲ ਕਹਿ ਕੇ ਚਲੇ ਜਾਣਾ ਵੀ ਸਾਰੇ ਹੀ ਆਪਣੀ ਆਪਣੀ ਜੋ ਕਰਨਗੇ ਸਾਨੂੰ ਮਨਜ਼ੂਰ ਹੈ, ਤੇ ਫਿਰ ਕਿਵੇਂ ਇਹ ਕੰਮ ਚੱਲੂਗਾ? ਮੈਂ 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 ਪਰਮ ਪਰਮਜੀਤ ਸਿੰਘ ਨੂੰ ਬੇਨਤੀ ਕਰਦਾ ਐਸ ਐਚ ਓ ਸਾਹਿਬ ਨੂੰ ਵੀ ਆਪਣੇ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਆਪਾਂ ਜਿਹੜਾ ਇਕੱਠ ਕਰ ਲਿਆ। ਕੱਲ੍ਹ ਦੀਆਂ ਗੱਲਾਂ ਚੱਲਦੀਆਂ ਸੀ, ਇਹ ਹਰ ਕੋਈ ਕਹਿੰਦਾ ਵੀ ਗੰਡੀਵਿੰਡ ਦੀ ਸਹਿਮਤੀ ਨਹੀਂ ਹੋ ਸਕਦੀ, ਪਰ ਅਸੀਂ ਕੋਸ਼ਿਸ਼ ਕਰਨੀ ਆ ਸਭ ਤੋਂ ਇੱਕ ਨੰਬਰ ਤੇ ਵੀ ਆਪਾਂ ਸਹਿਮਤੀ ਕਰਨੀ ਆ ਹਰ ਵਾਰਡ ਦੀ, ਪਿੰਡ ਦੇ ਸਰਪੰਚ ਦੀ। ਜੇ ਆਪਾਂ ਹੁਣ ਪਿਛਲੀਆਂ ਗੱਲਾਂ ਕਰਨੀਆਂ ਕਿ ਫਲਾਣੇ ਨੇ ਕੀ ਕਰ ਲਿਆ, ਫਲਾਣੇ ਨੇ ਉਹ ਕਰ ਲਿਆ, ਫਲਾਣੇ ਪਿੰਡ ਸਾਰਾ ਜ਼ੀਰੋ ਹੀ ਆ ਵੀ ਕਿਸੇ ਨੇ ਕੁਝ ਨਹੀਂ ਕੀਤਾ। ਕਰੋੜ ਕਰੋੜ ਗ੍ਰਾਂਟ ਆਈ ਆ ਪਿੰਡ 'ਚ ਨਰੇਗਾ ਨਰੇਗਾ ਇਕੱਲੇ ਦੀ, ਉਹ ਸਾਰਿਆਂ ਨੂੰ ਪਤਾ ਕੀ ਬਣਿਆ ਪਿੰਡ ਦਾ ਤੇ ਕੀ ਬਣਨ ਵਾਲਾ। ਗੱਲ ਇਹ ਕਰਨੀ ਜਿੰਨੇ ਵੀ ਬਣਨਾ ਵਾ ਮੈਂਬਰ ਬਣ ਜੇ, ਸਰਪੰਚ ਬਣ ਜੇ, ਜੇ ਪਿੰਡ ਦਾ ਵਿਕਾਸ ਕਰਾਉਣਾ ਤੇ ਤਾਂ ਸੰਗਤ ਨਾਲ ਆ ਜਿਹੜਾ ਗੱਲ ਕਰਨ ਵਾਲੀ ਆ। ਤੇ ਸਾਰੇ ਜਣੇ ਸਹਿਯੋਗ, ਸਰਪੰਚ ਪਿੰਡ ਦਾ ਸਹਿਯੋਗ ਲਵੇ ਤੇ ਸਰਪੰਚ ਨੂੰ ਪਿੰਡ ਸਹਿਯੋਗ ਦੇਵੇ। ਇਹ ਨਹੀਂ ਗਾ ਕਿ ਨਜਾਇਜ਼ ਕਬਜ਼ੇ ਉੱਥੇ ਕਰਾਤੇ ਤੇ ਨਜਾਇਜ਼ ਛੱਪੜ ਪਟਾ ਤੇ ਨਜਾਇਜ਼ ਪਟਾ ਪਟਾ ਕੇ ਪਿੰਡ ਦਾ ਬੇੜਾ ਗਰਕ ਕਰਨਾ। ਆਹ ਬੇਨਤੀਆਂ ਕਰਨੀਆਂ ਸਾਰੀਆਂ ਮਨਜ਼ੂਰ ਆਪਾਂ ਸਾਰਿਆਂ ਨੂੰ ਬੇਨਤੀ ਇਹ ਆ ਵੀ ਵੱਧ ਚੜ੍ਹ ਕੇ ਇਸ ਚੀਜ਼ ਤੇ ਬੋਲੋ, ਆਪਣੀ ਆਪਣੀ ਵਾਰਡ ਦੇ ਹਿਸਾਬ ਦੇ ਨਾਲ ਤੁਸੀਂ ਆਪਣਾ ਮੈਂਬਰ ਚੁਣ ਲਓ, ਜਿਹੜਾ ਜਿਹੜਾ ਬ- ਚੁਣਨਾ ਤੇ ਸਰਪੰਚ ਦੇ ਆਪ ਦੀ ਸਲਾਹ ਦੇ ਨਾਲ ਸਰਪੰਚ ਚੁਣ ਲਓ ਤੇ ਜੇ ਗੰਡੀਵਿੰਡ ਦਾ ਰਿਕਾਰਡ ਬਣਾਉਣਾ ਤੁਸੀਂ। ਬਾਕੀ ਪਿੱਛੇ ਜੋ ਕੁਝ ਹੋਇਆ ਸਾਰਾ ਕੁਝ ਆਪਾਂ ਉੱਤੇ ਮਿੱਟੀ ਪਾਓ, ਗਾਂਹ ਆਉਣ ਵਾਲਾ ਭਵਿੱਖ ਲਿਆਓ ਗਾਂਹ ਵੀ ਆਪਾਂ ਅੱਗੇ ਕੀ ਕਰਨਾ। ਛੱਪੜਾਂ ਦਾ ਹਾਲ ਵੇਖ ਲਓ, ਸਵਰਨ ਸਿੰਘ ਦੇ ਸਾਹਮਣੇ ਛੱਪੜ ਵੇਖ ਲਓ, ਉੱਧਰ ਵੇਖ ਲਓ, ਚਾਰ ਚੁਫੇਰੇ ਵੇਖ ਲਓ, ਢਾਈ ਢਾਈ ਲੱਖ ਰੁਪਈਆ ਗ੍ਰਾਂਟ ਛੱਪੜ ਦੀ ਫੋਟੋਆਂ ਖਿੱਚ ਕੇ ਪਾ ਕੇ ਲੈ ਜਾਂਦੇ ਆ, ਕਿੱਥੇ ਜਾਂਦਾ ਸਾਰਾ ਕੁਝ। ਸਾਰੇ ਮੋਹਤਬਾਰ ਬੈਠੇ ਆ, ਸਾਰੇ ਸਲਾਹ ਦੇ ਨਾਲ ਸਰਪੰਚ ਬਣਾਓ, ਮੈਂਬਰ ਬਣਾਓ ਤੇ ਸਹਿਯੋਗ ਦੇ ਨਾਲ ਚੱਲਿਆ ਜਾਵੇ। ਉਹ ਨਹੀਂ ਸੁੱਤੇ ਪਏ ਨੂੰ ਦੁੱਧ ਦੇ ਦਾਂ ਤੇ ਬਸ ਠੀਕ ਆ, ਕੋਈ ਗੱਲ ਨਹੀਂ, ਅਗਲੀ ਪਿਛਲੀ ਵਾਰੀ ਵਾਂਗੂ।
ਸਰਕਾਰਾਂ ਆਉਂਦੀਆਂ ਵਾ, ਸਰਕਾਰਾਂ ਜਾਂਦੀਆਂ ਰਹਿਣੀਆਂ, ਸਭ ਤੋਂ ਪਹਿਲਾਂ ਪਿੰਡ ਜ਼ਰੂਰੀ ਆ। ਸਰਬਸੰਮਤੀ ਵੀ ਹੁੰਦੀ ਆ, ਸਰਬਸੰਮਤੀ ਵੀ ਧੱਕਾ ਸੰਮਤੀ ਵੀ ਹੁੰਦੀ ਆ, ਜਿੱਦਾਂ ਅੱਗੇ ਹੋਈ ਸੀ। ਪਰ ਪਿੰਡ ਦੇ ਵੀਰਾਂ ਨੂੰ ਵਿਸ਼ਵਾਸ 'ਚ ਲਓ, ਭਰੋਸੇ 'ਚ ਲਓ ਵੀ ਅਸੀਂ ਸਰਪੰਚ ਬਣਨ ਲੱਗੇ ਹਾਂ, ਤੁਹਾਡੇ ਸਹਿਯੋਗ ਨਾਲ ਬਣਨ ਲੱਗੇ ਹਾਂ, ਅਸੀਂ ਮੈਂਬਰ ਬਣਾਉਣੇ ਆ, ਤੁਹਾਡੇ ਸਹਿਯੋਗ ਨਾਲ ਬਣਾਉਣੇ ਆ। ਆਹ ਗੱਲਾਂ ਕਰਨ ਵਾਲੀਆਂ ਮੇਰੇ ਵੀਰਾਂ ਨੂੰ, ਬੁਲਾਰਿਆਂ ਨੂੰ ਆ, ਇਸ ਚੀਜ਼ ਤੇ ਬੋਲੋ ਵੀ ਉਹ ਠੀਕ ਆ ਜੀ, ਮੈਨੂੰ ਸਹਿਮਤ ਆ, ਸਾਰਿਆਂ ਨੂੰ ਸਹਿਮਤ ਆ, ਜੋ ਕੁ ਸਹਿਮਤ ਆ ਸਾਹਮਣੇ ਉਹ ਤਾਂ ਹੈ ਹੀ ਆ। ਆਹ ਬੇਨਤੀਆਂ ਮੇਰੀਆਂ ਪ੍ਰਵਾਨ ਕਰੋ। ਸਭ ਤੋਂ ਵੱਧ ਆ ਵੀ ਇਹ ਚੀਜ਼ ਦਾ ਸਾਰਾ ਅੱਜ ਫੈਸਲਾ ਕਰਕੇ ਫਾਈਨਲ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਵਿਚਾਰ ਰੱਖੇ ਆ ਸਰਦਾਰ ਪਰਮਜੀਤ ਸਿੰਘ ਨੇ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਕੁਲਵਿੰਦਰ ਸਿੰਘ ਜੀ ਚੇਅਰਮੈਨ, ਉਹ ਸਟੇਜ ਤੇ ਪਹੁੰਚ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ।
ਪਰਮ ਸਤਿਕਾਰਯੋਗ ਵੱਡਾ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਮੂਹ ਗੰਡੀਵਿੰਡ ਦੀ ਪਬਲਿਕ, ਭਰਾ, ਮੇਰੇ ਤਾਏ, ਚਾਚੇ, ਛੋਟੇ ਭਰਾ, ਵੱਡੇ ਭਰਾ, ਸਾਰਿਆਂ ਨੂੰ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਖਾਲਸਾ ਜੀ, ਆਪਾਂ ਅੱਜ ਸਾਰਿਆਂ ਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਨਵੇਂ ਸਰਪੰਚ ਪੰਚ ਚੁਣੇ ਜਾਣੇ ਆ। ਤੇ ਇਹ ਇੱਕ ਗੰਡੀਵਿੰਡ ਦਾ ਪਹਿਲਾ ਫੈਸਲਾ ਆਇਆ ਕਿ ਸਾਰੀ ਸੰਗਤ ਬਹਿ ਕੇ ਸਿਰ ਜੋੜ ਕੇ ਬੈਠੀ ਆ ਕਿ ਇੱਕ ਬੰਦੇ ਨੂੰ ਮੁਖੀਆ ਬਣਾ ਕੇ ਬਾਕੀ ਉਹਦੇ ਨਾਲ ਮੈਂਬਰ ਸਾਹਿਬਾਂ ਨੂੰ ਜੋੜ ਕੇ ਤੇ ਸਰਪੰਚ ਪੰਚਾਇਤ ਬਣਾਈ ਜਾਵੇ ਤੇ ਪੰਚਾਇਤ ਦੀ ਡਿਵੈਲਪਮੈਂਟ, ਪਿੰਡ ਦਾ ਵਿਕਾਸ, ਪਿੰਡ ਦਾ ਵਿਕਾਸ ਹੀ ਕਰੇ। ਬਾਕੀ ਥਾਣੇ ਕਚਹਿਰੀਆਂ ਅੱਗੇ ਖੜੋਣ ਨਾਲੋਂ, ਉੱਥੇ ਇਹ ਵੀਡੀਓ ਦੇ ਕੋਲ ਖੜੋਣ ਨਾਲੋਂ ਸਾਨੂੰ ਇਹ ਚੰਗਾ ਕਿ ਅਸੀਂ ਆਪਦੇ ਮੈਂਬਰ ਪੰਚਾਇਤ ਤੇ ਸਰਪੰਚ ਸਾਹਿਬ ਦੇ ਕੋਲ ਖੜੋਈਏ ਤੇ ਜਿਹੜੇ ਵੀ ਸਰਪੰਚ ਸਾਹਿਬ ਨੇ ਬਣਨਾ, ਜਿਵੇਂ ਮੈਂਬਰ ਸਾਹਿਬਾਂ ਨੇ ਅੱਗੇ ਆਉਣਾ, ਉਹ ਹਰ ਇੱਕ ਗਰੀਬ, ਅਮੀਰ, ਤਕੜੇ, ਮਾੜੇ, ਕੋਈ ਇਹ ਚੀਜ਼ ਨਾ ਵੇਖ ਕੇ ਚੱਲਣ, ਆਪਣਾ ਫਲਾਨਾ ਫਲਾ ਬਗਾਨਾ ਨਹੀਂ। ਜਿਹੜਾ ਭੈਣ ਭਰਾ ਪੂਰੀ ਪੰਚਾਇਤ ਦੇ ਅਗਾੜੀ ਜਾਂ ਕਿਸੇ ਮੈਂਬਰ ਪੰਚਾਇਤ ਦੇ ਘਰ ਆਸ ਲੈ ਕੇ ਜਾਂਦਾ, ਕੰਮ ਨੂੰ ਜਾਂਦਾ, ਧੰਦੇ ਨੂੰ ਜਾਂਦਾ, ਫਿਰ ਉਹਦੀ ਇੱਜ਼ਤ ਵੀ ਹੋਣੀ ਚਾਹੀਦੀ ਆ ਤੇ ਜਿਹਦੇ ਵਾਸਤੇ ਆ ਉਹਦਾ ਕੰਮ ਵੀ ਹੋਣਾ ਚਾਹੀਦਾ। ਕਿਸੇ ਵੇਲੇ ਕਈ ਕੰਮ ਅਜਿਹੇ ਹੁੰਦੇ ਆ ਜਿਹੜੇ ਭੈਣ ਭਰਾ ਕੋਈ ਲੈ ਕੇ ਆ ਜਾਂਦਾ ਤੇ ਉਹ ਹੋਣ ਵਾਲਾ ਨਹੀਂ ਹੁੰਦਾ, ਅਗਲੇ ਦੇ ਵੱਸ ਨਹੀਂ ਹੁੰਦੀ। ਤੇ ਮੈਂ ਤਾਂ ਬੜੀ ਇੱਕ ਕਨਫਰਮ ਗੱਲ ਕਰਦਾ ਹੁੰਦਾ ਕਿ ਆ ਗਿਆ ਜੇ, ਪਰ ਮੇਰੇ ਤੋਂ ਇਹ ਸੂਤ ਨਹੀਂ ਆਉਣਾ ਕੰਮ, ਹੋਰ ਕੋਈ ਤਰੀਕਾ ਵਰਤ ਲਓ। ਤੇ ਖਾਲਸਾ ਜੀ, ਕਿਸੇ ਨੂੰ ਟੋਆ ਨਾ ਦਿਓ, ਹਰ ਕਿਸੇ ਦੇ ਨਾਲ ਪਿਆਰ ਕਰੋ ਤੇ ਹਰ ਕੋਈ ਤੁਹਾਡੇ ਨਾਲ ਪਿਆਰ ਕਰੇ।
ਹੋਰ ਬਾਕੀ ਰਹੀ ਗੱਲ ਪੰਚਾਇਤਾਂ ਦੀ, ਜਦੋਂ ਪਿੰਡ ਦੀਆਂ ਪੰਚਾਇਤਾਂ ਬਣੀਆਂ, ਬਾਪੂ ਸਰਦਾਰ ਜਰਨੈਲ ਸਿੰਘ ਜੀ ਹੁਣਾਂ ਦੇ ਸੁਣਦੇ ਆਏ ਆ, ਉਹ ਬਣੇ, ਬਾਪੂ ਪਿਆਰਾ ਸਿੰਘ ਜੀ ਹੁਣੀ ਬਣੇ, ਸਾਰੇ ਬਣਦੇ ਰਹੇ ਆ। ਸਾਰਿਆਂ ਨੇ ਆਪੋ ਆਪਣੀ ਸਰਪੰਚੀ ਦੇ ਵਿੱਚ ਜਿੰਨੀ ਜੋਗੇ ਸੀ ਵੱਧ ਤੋਂ ਵੱਧ ਯੋਗਦਾਨ ਪਾ ਕੇ ਪਿੰਡ ਨੂੰ ਸਾਂਭਿਆ, ਪਿੰਡ ਨੂੰ ਨਿਖਾਰਿਆ। ਇਸ ਕਰਕੇ ਬਾਕੀ ਜਿਹੜੀ ਰਹੀ ਗੱਲ ਕਿਸੇ ਵੀ ਕੰਮ ਧੰਦੇ ਦੀ, ਜਿਹੜੀ ਹੁਣ ਆਉਣੇ ਆ ਅਗਲੇ ਬੰਨੇ, ਉਹ ਜਦੋਂ ਪੰਚਾਇਤ ਹੀ ਸਰਬਸੰਮਤੀ ਨਾਲ ਬਣਨੀ ਆ, ਜਦੋਂ ਪੰਚਾਇਤ ਹੀ ਗੁਰਦੁਆਰਾ ਸਾਹਿਬ ਤੋਂ ਐਲਾਨ ਕਰਕੇ ਆਪਾਂ ਬਣਾਉਣੀ ਆ, ਤੇ ਫਿਰ ਉੱਥੇ ਕਿੰਤੂ ਪਰੰਤੂ ਕਿਸੇ ਦਾ ਨਹੀਂ ਹੋਊਗਾ। ਨੌ ਮੈਂਬਰ ਚੁਣੇ ਜਾਣੇ ਆ, ਦਸਵਾਂ ਸਰਪੰਚ ਸਾਹਿਬ ਹੋਣਾ ਵਾ, ਤੇ ਜੋ ਪੰਚਾਇਤ ਫੈਸਲਾ ਕਰੂਗੀ ਮੈਂ ਤੁਹਾਨੂੰ ਹਮੇਸ਼ਾ ਸਿਰ ਝੁਕਾਊਂਗਾ। ਸਾਰੀ ਸਾਰੀ ਦੁਨੀਆ ਜਾਣਦੀ ਆ ਕਿ ਅੱਜ ਕਿਹੜੀ ਪਾਰਟੀ ਦਾ ਰਾਜ ਆ ਤੇ ਕਿਹਨਾਂ ਨੇ ਸਰਕਾਰ ਚਲਾਉਣੀ ਆ ਤੇ ਕੌਣ ਚਲਾ ਰਿਹਾ। ਤੇ ਇੱਕ ਵਡੱਪਣ ਆ ਕਿ ਮੈਂ ਚਾਹੁੰਦਾ ਕਿ ਜਿਹੜੀ ਜਿਹੜੀ ਪਾਰਟੀ ਰਾਜ ਕਰ ਰਹੀ ਆ, ਢਾਈ ਸਾਲ ਉਹਨੇ ਰਾਜ ਕਰਨਾ, ਜੇ ਕੋਈ ਭੈਣ ਭਰਾ ਉਹਦੇ ਚੋਂ ਆਪਣੇ ਕੋਲ ਆਇਆ ਵੀ ਮੈਂ ਸਰਪੰਚ ਬਣਨਾ ਤੇ ਹੱਸ ਕੇ ਬਣਾ ਦੇਣਾ ਚਾਹੀਦਾ, ਕਿਉਂਕਿ ਜਿਹਦੀ ਸਰਕਾਰ ਹੋਵੇ ਉਹਨੂੰ ਹੀ ਸਹੂਲਤਾਂ ਮਿਲਦੀਆਂ ਨੇ, ਉਹਨੂੰ ਹੀ ਬਾਹਰੋਂ ਗ੍ਰਾਂਟ ਮਿਲਣੀ ਆ, ਉਹਨੂੰ ਹੀ ਸਾਰਾ ਕੁਛ। ਤੇ ਇਸ ਕਰਕੇ ਅਸੀਂ ਸਿਰ ਝੁਕਾਵਾਂਗੇ, ਜਿਹੜੇ ਭੈਣ ਭਰਾ ਦਾ ਨਾਂ ਲਵਾਂਗੇ, ਪੇਸ਼ ਕਰਾਂਗੇ। ਦੂਜੀ ਗੱਲ, ਜਦੋਂ ਢਾਈ ਸਾਲ ਬੀਤ ਹੋ ਬਤੀਤ ਹੋ ਜਾਂਦੇ ਆ, ਦੋ ਹਜ਼ਾਰ ਸਤਾਈ 'ਚ ਕੋਈ ਨਵੀਂ ਸਰਕਾਰ ਬਣਦੀ ਆ, ਕਿਸੇ ਭੈਣ ਭਰਾ ਦੀ ਬਣੇ, ਮੇਰੀ ਹਰ ਬੰ ਅੱਜ ਵੀ ਗੁਰੂ ਘਰ 'ਚ ਬੇਨਤੀ ਆ ਵੀ ਅਗਲੇ ਢਾਈ ਸਾਲ ਵੀ ਇਹੋ ਪੰਚਾਇਤ ਤੇ ਇਹੋ ਹੀ ਸਭ ਕੁਝ ਰਵੇ, ਤੇ ਜਦੋਂ ਅਗਲੇ ਪੰਜਾਂ ਸਾਲਾਂ ਨੂੰ ਫੇਰ ਆਵੇ ਤੇ ਫਿਰ ਇਹੋ ਹੀ ਪੰਚਾਇਤ, ਇਹੋ ਹੀ ਬੰਦੇ, ਇਹੋ ਭੈਣ ਭਰਾ ਇਕੱਠੇ ਹੋ ਕੇ ਸਿਰ ਜੋੜ ਕੇ ਅਗਲਾ ਸਰਪੰਚ ਚੁਣਨ। ਤੇ ਜਿੰਨਾ ਚਿਰ ਅਗਲਾ ਨਹੀਂ ਚੁਣਿਆ ਜਾਂਦਾ, ਜਿਹੜਾ ਸਰਪੰਚ ਦਾ ਅਸੀਂ ਨਾਂ ਪੇਸ਼ ਕਰਨਾ ਵਾ ਉਹਨੂੰ ਹਮੇਸ਼ਾ ਸਲੂਟ ਰਵੇ। ਗੁਰੂ ਘਰ ਵਿੱਚ ਬਹਿ ਕੇ ਐਲਾਨ ਕਰਾਉਣ ਦਾ ਤਾਂ ਫਾਇਦਾ। ਇਹ ਨਾ ਹੋਵੇ ਅੱਜ ਆਪਾਂ ਨੱਪੇ ਘੁੱਟੇ ਫਲਾਨੇ ਨੂੰ ਸਰਪੰਚ ਬਣਾ ਦਈਏ, ਘਰੇ ਜਾਣ ਤੋਂ ਪਹਿਲਾਂ ਹੀ ਕੰਨਾਂ ਕੰਨਾ ਮੰਨਾ ਕੁਰ ਕਰ ਦਈਏ ਵੀ ਇਹ ਤੇ ਕੰਮ ਗਲਤ ਹੋ ਗਿਆ। ਨਹੀਂ ਜੀ ਨਹੀਂ, ਸਾਰਿਆਂ ਦੀ ਸਹਿਮਤੀ ਆ, ਸਾਰਿਆਂ ਦੀ ਓਕੇ ਆ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਵੀ ਹਾਂ ਆ। ਤੇ ਹਾਂ ਇਹ ਆ ਵੀ ਸਰਦਾਰ ਸੂਬੇਦਾਰ ਬਲਵੰਤ ਸਿੰਘ ਜੀ ਆ ਜਿਹੜੇ, ਉਹ ਆਮ ਆਦਮੀ ਪਾਰਟੀ ਦੀ ਸੇਵਾ ਕਰਦੇ ਆ, ਤੇ ਅਸੀਂ ਇਹਨੂੰ ਪਿੰਡ ਦਾ ਸਰਪੰਚ ਵੀ ਕਹਿ ਸਕਦੇ ਆ ਤੇ ਪਿੰਡ ਦਾ ਸੇਵਾਦਾਰ ਵੀ ਕਹਿ ਸਕਦੇ ਆ। ਮੁਖੀਆ ਪਿੰਡ ਦਾ ਐਲਾਨ ਕਰਦੇ ਆ ਕਿ ਉਹਨਾਂ ਨੂੰ ਅੱਗੇ ਲਾ ਕੇ ਤੋਰਿਆ ਜਾਵੇ, ਤੇ ਉਸ ਤੋਂ ਅਗਲੇ ਬੰਨੇ ਉਹਨਾਂ ਦੇ ਹੱਥ 'ਚ ਪੈਨ ਫੜਾ ਦਿੱਤਾ ਜਾਵੇ ਕਿ ਨੌ ਜਿਹੜੇ ਮੈਂਬਰ ਆ ਉਹ ਤੁਸੀਂ ਆਪਦੀ ਪੰਚਾਇਤ ਕਿਵੇਂ ਚਲਾਉਣੀ ਆ, ਕਿਵੇਂ ਵਧੀਆ ਰਹੂਗੀ, ਕਿਵੇਂ ਸਾਰੇ ਮੈਂਬਰ ਪੰਚਾਇਤ ਕਿਹੜਾ ਕਿਹੜਾ ਬੰਦਾ ਹੱਕ ਸੱਚ ਤੇ ਲੜ ਸਕਦਾ ਵਾ, ਕੋਈ ਜੋ ਜੋ ਵੀ ਕੰਮ ਹੈ ਰਲ ਮਿਲ ਕੇ ਕਰ ਸਕਦਾ ਵਾ, ਉਹਨਾਂ ਨੂੰ ਬਣਾਉਣ। ਬਾਕੀ ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕਾਂ, ਇੱਕ ਵਾਰੀ ਫਤਿਹ ਬੁਲਾਉਣਾ ਵਾ ਤੇ ਨਾਲ ਇੱਕ ਬੋਲੇ ਸੋ ਨਿਹਾਲ ਦਾ ਨਾਰਾ ਲਾਉਣਾ ਸਰਦਾਰ ਬਲਵੰਤ ਸਿੰਘ ਦੇ ਨਾਂ ਤੇ। ਬੋਲੇ ਸੋ ਨਿਹਾਲ।
ਹੁਣ ਮੈਂ ਇੰਨੀਆਂ ਬੇਨਤੀਆਂ ਕੀਤੀਆਂ ਨੇ, ਬਾਕੀ ਜੇ ਕਿਸੇ ਮੇਰੇ ਭਰਾ ਨੂੰ, ਜੇ ਮੇਰੇ ਛੋਟੇ ਬੱਚੇ ਨੂੰ, ਮੇਰੇ ਕਿਸੇ ਵੱਡੇ ਬੱਚੇ ਨੂੰ ਮੇਰੀ ਗੱਲ ਕੋਈ ਬੁਰੀ ਲੱਗੀ ਹੋਵੇ ਤੇ ਮੈਂ ਗੁਰੂ ਘਰ ਦੇ ਵਿੱਚ ਨਿਮਾਣਾ ਸਮਝ ਕੇ ਆਪਣੇ ਆਪ ਨੂੰ ਮਾਫ਼ੀ ਮੰਗਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।